ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਕਰਕੇ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਅੱਜ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤਿਨਾਂ ਦਾ ਜਨਮ ਦਿਹਾੜਾ ਹੈ। ਬਾਬਾ ਅਜੀਤ ਸਿੰਘ ਜੀ ਤਿਨਾਂ ਦੇ ਜੀਵਨ ਦਾ ਸਫ਼ਰ ਸੋਲਾਂ ਸੌ ਸਤਾਸੀ ਤੋਂ ਲੈ ਕੇ ਸਤਾਰਾਂ ਸੌ ਪੰਜ ਈਸਵੀ ਤੱਕ ਦਾ ਰਿਹਾ ਹੈ। ਅਠਾਰਾਂ ਸਾਲਾਂ ਦੀ ਆਰਬਲਾ ਭੋਗ ਕਰਕੇ ਇਹ ਗੁਰੂ ਕਾ ਲਾਲ ਗਿਆ। ਅਠਾਰਾਂ ਸਾਲਾਂ ਦੀ ਆਰਬਲਾ ਦੇ ਅੰਦਰ ਬਾਬਾ ਅਜੀਤ ਸਿੰਘ ਜੀ ਇੱਕ ਵੱਡਾ ਇਤਿਹਾਸ ਰਚ ਕੇ ਗਏ ਨੇ। ਮਾਇਨੇ ਇਹ ਨਹੀਂ ਰੱਖਦਾ ਕਿ ਕੋਈ ਮਨੁੱਖ ਕਿੰਨੇ ਸਵਾਸ ਸੰਸਾਰ ਦੇ ਵਿੱਚ ਭੋਗ ਕੇ ਜਾ ਰਿਹਾ ਹੈ। ਮਾਇਨੇ ਇਹ ਰੱਖਦਾ ਏ ਵੀ ਉਸ ਦੀ ਜੀਵਨ ਯਾਤਰਾ ਕਿਸ ਢੰਗ ਦੀ ਰਹੀ। ਆਓ ਥੋੜ੍ਹਾ ਜਿਹਾ ਵਿਚਾਰਨ ਦਾ ਯਤਨ ਕਰੀਏ ਬਾਬਾ ਅਜੀਤ ਸਿੰਘ ਜੀ ਦਾ ਜੀਵਨ। ਕਲਗੀਧਰ ਪਾਤਸ਼ਾਹ ਜੀ ਮਹਾਰਾਜ ਤਿਨਾਂ ਦੇ ਚਾਰ ਸੁਪੁੱਤਰ ਹਨ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ। ਇਹ ਸਾਰਿਆਂ ਤੋਂ ਵੱਡੇ ਸਾਹਿਬਜ਼ਾਦੇ ਨੇ ਬਾਬਾ ਅਜੀਤ ਸਿੰਘ ਜੀ। ਬਾਬਾ ਅਜੀਤ ਸਿੰਘ ਜੀ ਦਾ ਜਨਮ ਫਰਵਰੀ ਮਹੀਨੇ ਸੋਲਾਂ ਸੌ ਸਤਾਸੀ ਈਸਵੀ ਨੂੰ ਸ਼੍ਰੀ ਪਾਉਂਟਾ ਸਾਹਿਬ ਦੀ ਪਾਕ ਪਵਿੱਤਰ ਧਰਤੀ ਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੇ ਘਰ ਮਾਤਾ ਸੁੰਦਰੀ ਜੀ ਦੀ ਕੁੱਖ ਤੋਂ ਹੋਇਆ। ਸਾਹਿਬਜ਼ਾਦੇ ਦਾ ਜਨਮ ਹੋਇਆ। ਕਲਗੀਧਰ ਪਾਤਸ਼ਾਹ ਜੀ ਮਹਾਰਾਜ ਤਿਨਾਂ ਨੂੰ ਬਹੁਤ ਚਾਅ ਹੈ। ਇਲਾਕੇ ਦੀਆਂ ਸੰਗਤਾਂ ਨੂੰ ਖਬਰ ਪਹੁੰਚੀ ਤੇ ਬਹੁਤ ਸਾਰੀਆਂ ਸੰਗਤਾਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਤਿਨਾਂ ਨੂੰ ਵਧਾਈ ਦੇਣ ਵਾਸਤੇ ਆਈਆਂ। ਬਹੁਤ ਸਾਰੇ ਲੋੜਵੰਦ ਸੱਜਣ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੇ ਦਰ ਤੇ ਆ ਕੇ ਜਿੱਥੇ ਉਹਨਾਂ ਦੇ ਸਾਹਿਬਜ਼ਾਦੇ ਨੂੰ ਅਸੀਸਾਂ ਦੇ ਰਹੇ ਨੇ ਤੇ ਨਾਲ ਜਾਚਨਾ ਕਰਦੇ ਨੇ। ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਸਭਨਾਂ ਦੀਆਂ ਅਰਦਾਸਾਂ ਆਪਣੇ ਦਰ ਤੇ ਪ੍ਰਵਾਨ ਕੀਤੀਆਂ, ਮੂੰਹ ਮੰਗੀਆਂ ਮੁਰਾਦਾਂ ਦਿੰਦੇ ਨੇ ਤੇ ਲੋੜਵੰਦਾਂ ਨੂੰ ਬਹੁਤ ਸਾਰਾ ਧਨ ਦੇ ਕੇ ਮੇਰੇ ਸਤਿਗੁਰਾਂ ਨੇ ਨਿਵਾਜਣਾ ਕੀਤਾ।
ਕਲਗੀਧਰ ਪਾਤਸ਼ਾਹ ਜੀ ਮਹਾਰਾਜ ਸੰਗਤ ਨੂੰ ਨਾਲ ਲੈ ਕਰਕੇ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ, ਗੁਰਬਾਣੀ ਦਾ ਕੀਰਤਨ ਕਰਨ ਲੱਗੇ। ਤੇ ਸਾਨੂੰ ਇਹ ਢੰਗ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਦੱਸਿਆ, ਭਾਈ ਜੀਵਨ ਵਿੱਚ ਕਿਸੇ ਵੀ ਪ੍ਰਕਾਰ ਦੀ ਖੁਸ਼ੀ ਕਿਉਂ ਨਾ ਆਵੇ, ਉਸ ਖੁਸ਼ੀ ਦਾ ਇਜ਼ਹਾਰ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਕਰਨਾ ਹੈ। ਇਹ ਸਾਨੂੰ ਸੇਧ ਦੇ ਕੇ ਗਿਆ ਕਲਗੀਆਂ ਵਾਲਾ। ਕਲਗੀਧਰ ਪਾਤਸ਼ਾਹ ਜੀ ਮਹਾਰਾਜ ਇੰਨੇ ਪ੍ਰਸੰਨ ਨੇ, ਸ਼ਬਦ ਪੜ੍ਹਦੇ ਨੇ, ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਭਗਤੀ ਕਰਨ ਵਾਲਿਆਂ ਦੇ ਘਰ ਅਕਸਰ ਭਗਤ ਪੁੱਤਰ ਹੀ ਜਨਮ ਲੈਂਦੇ ਨੇ। ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਫਿਰ ਸ਼ਬਦ ਗਾਇਨ ਕੀਤਾ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਸਤਿਗੁਰੂ ਜੀ ਕਹਿਣ ਲੱਗੇ, ਇਹ ਦਾਤ ਸਾਨੂੰ ਮਾਲਕ ਦੇ ਘਰੋਂ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰੋਂ ਪ੍ਰਾਪਤ ਹੋਈ ਹੈ। ਵਾਕਈ ਇਹ ਪੁੱਤਰਾਂ ਦੀਆਂ ਦਾਤਾਂ ਕਿਸੇ ਬਾਹਰੀ ਦੁਕਾਨ ਤੋਂ ਨਹੀਂ ਮਿਲਦੀਆਂ। ਜਿਹਨੂੰ ਮਾਲਕ ਧੀ ਜਾਂ ਪੁੱਤਰ ਦੀ ਦਾਤ ਦੇ ਕੇ ਨਿਵਾਜਦਾ ਏ ਨਾ, ਉਸ ਜੀਵ ਨੂੰ ਚਾਹੀਦਾ ਏ ਕਿ ਉਹ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰ ਕਰੇ, ਕਿਉਂਕਿ ਸਾਨੂੰ ਤੇ ਸਤਿਗੁਰਾਂ ਨੇ ਜੀਵਨ ਦੇ ਵਿੱਚ ਇਹੀ ਸਿਖਾਇਆ ਹੈ, ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ। ਧੀ ਪੁੱਤਰ ਦੀ ਦਾਤ ਕੋਈ ਛੋਟੀ ਮੋਟੀ ਦਾਤ ਨਹੀਂ, ਬਹੁਤ ਵੱਡਮੁੱਲੀ ਦਾਤ ਹੈ। ਗੁਰੂ ਕਿਰਪਾ ਕਰੇ ਸਾਰਿਆਂ ਦੀਆਂ ਝੋਲੀਆਂ ਭਰੇ, ਸਾਰਿਆਂ ਦੇ ਘਰ ਧੀ ਪੁੱਤਰ ਵਿਹੜੇ ਵਿੱਚ ਖੇਡਣ। ਇਸੇ ਤਰ੍ਹਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਉਹਨਾਂ ਦੀ ਦਾਦੀ ਮਾਤਾ ਗੁਜਰੀ ਜੀ ਝੋਲੀ ਵਿੱਚ ਆਪਣੇ ਪੋਤਰੇ ਨੂੰ ਲੈ ਕਰਕੇ ਬੜਾ ਚਾਅ ਮਹਿਸੂਸ ਕਰਦੀ ਹੈ। ਸਿਆਣਿਆਂ ਦਾ ਮੰਨਣਾ ਹੈ ਜੀ, ਮੂਲ ਤੋਂ ਵਧੀਕ ਵਿਆਜ ਪਿਆਰਾ ਹੁੰਦਾ ਹੈ। ਮਾਂ ਗੁਜਰੀ ਇਸ ਕਰਕੇ ਪਰੇਸ਼ਾਨ ਨੇ ਕਿ ਅੱਜ ਉਹਨਾਂ ਦੀ ਵੰਸ਼ ਅੱਗੇ ਵਧੀ ਹੈ, ਤੇ ਬਜ਼ੁਰਗ ਇਸ ਗੱਲ ਦਾ ਚਾਅ ਬਹੁਤ ਕਰਿਆ ਕਰਦੇ ਨੇ। ਵਧੀ ਵੇਲ ਬਹੁ ਪੀੜ੍ਹੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਮਾਂ ਗੁਜਰੀ ਵੀ ਫੁੱਲੇ ਨਹੀਂ ਸਮਾਉਂਦੀ। ਬਹੁਤ ਸਾਰੀਆਂ ਸੰਗਤਾਂ ਨੇ ਆ ਕੇ ਮਾਂ ਗੁਜਰੀ ਨੂੰ ਵੀ ਵਧਾਈ ਦਿੱਤੀ ਤੇ ਮਾਂ ਗੁਜਰੀ ਬਹੁਤ ਸਾਰਾ ਧਨ ਲੋੜਵੰਦਾਂ ਨੂੰ ਦੇ ਕੇ ਨਿਵਾਜਦੀ ਏ।
ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦਾ ਇਹ ਸਾਹਿਬਜ਼ਾਦਾ ਥੋੜ੍ਹਾ ਜਿਹਾ ਵੱਡਾ ਹੋਇਆ। ਬਚਪਨ ਵਿੱਚ ਹੀ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਆਪਣੇ ਇਸ ਸਾਹਿਬਜ਼ਾਦੇ ਨੂੰ ਗੁਰਮਤਿ ਦੀ ਗੁੜ੍ਹਤੀ ਦੇਣੀ ਸ਼ੁਰੂ ਕੀਤੀ। ਆਪਣੀ ਝੋਲੀ ਵਿੱਚ ਲੈ ਕੇ ਸਾਹਿਬਜ਼ਾਦੇ ਦੇ ਕੰਨਾਂ ਵਿੱਚ ਪਾਠ ਪਾਉਂਦੇ ਨੇ, ਗੁਰ ਇਤਿਹਾਸ ਦੀਆਂ ਸਾਖੀਆਂ ਸੁਣਾਉਂਦੇ ਨੇ ਤੇ ਮਾਂ ਗੁਜਰੀ ਵੀ ਆਪਣੇ ਪੋਤਰੇ ਨੂੰ ਝੋਲੀ ਵਿੱਚ ਪਾ ਕੇ ਗੁਰਮਤਿ ਦੀਆਂ ਲੋਰੀਆਂ ਦਿੰਦੀ ਹੈ। ਬਾਬਾ ਅਜੀਤ ਸਿੰਘ ਜੀ ਉਹਨਾਂ ਦਾ ਬਚਪਨ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਤਿਨਾਂ ਦੀ ਦੇਖ ਰੇਖ ਹੇਠ ਬਤੀਤ ਹੋਇਆ। ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜਿੱਥੇ ਦੁਨਿਆਵੀ ਮਾਤਾ ਪਿਤਾ ਵਾਲੇ ਫਰਜ਼ ਨਿਭਾ ਰਹੇ ਨੇ, ਆਪਣੇ ਸਾਹਿਬਜ਼ਾਦੇ ਦੇ ਨਾਲ ਲਾਡ ਲਡਾਉਂਦੇ ਨੇ, ਉੱਥੇ ਬਚਪਨ ਤੋਂ ਹੀ ਗੁਰਮਤਿ ਦੀ ਸਿੱਖਿਆ ਦੇ ਰਹੇ ਨੇ। ਅੱਜ ਇਹ ਵੀ ਸਾਨੂੰ ਆਪਣੇ ਜੀਵਨ ਦੇ ਵਿੱਚ ਗੁਣ ਧਾਰਨ ਕਰਨਾ ਚਾਹੀਦਾ ਹੈ ਕਿ ਜਿਸ ਤਰ੍ਹਾਂ ਬਾਪੂ ਨੇ ਆਪਣੇ ਫਰਿਆਂਦ ਨੂੰ ਜਨਮ ਤੋਂ ਹੀ ਗੁਰਮਤਿ ਦੀ ਗੁੜ੍ਹਤੀ ਦਿੱਤੀ, ਜਿਨ੍ਹਾਂ ਬੱਚਿਆਂ ਨੂੰ ਆਪਾਂ ਜਨਮ ਤੋਂ ਗੁਰਮਤਿ ਦੀ ਗੁੜ੍ਹਤੀ ਦੇ ਦਿੰਦੇ ਆ, ਉਹ ਬੱਚੇ ਫਿਰ ਸਮਾਂ ਪਾ ਕੇ ਬਹੁਤ ਵੱਡੀ ਜ਼ਿੰਮੇਵਾਰੀਆਂ ਨੂੰ ਨਿਭਾ ਜਾਂਦੇ ਨੇ। ਉਹ ਬੱਚੇ ਫਿਰ ਕਦੀ ਵੀ ਨਸ਼ਿਆਂ ਦਾ ਸ਼ਿਕਾਰ ਨਹੀਂ ਹੁੰਦੇ ਜਾਂ ਜੁਰਮ ਦੀ ਦੁਨੀਆ ਵਿੱਚ ਕਦੀ ਵੀ ਪੈਰ ਨਹੀਂ ਰੱਖਦੇ, ਜਿਨ੍ਹਾਂ ਬੱਚਿਆਂ ਨੂੰ ਬਚਪਨ ਤੋਂ ਹੀ ਗੁਰਮਤਿ ਦੀ ਗੁੜ੍ਹਤੀ ਮਿਲ ਜੇ। ਇਸ ਕਰਕੇ ਜੇਕਰ ਆਪਣਾ ਆਪਣੇ ਬੱਚਿਆਂ ਨੂੰ ਆਪਾਂ ਨਸ਼ੇ ਵਰਗੀ ਭੈੜੀ ਬਿਮਾਰੀ ਤੋਂ, ਇਸ ਲਤ ਤੋਂ ਬਚਾਉਣਾ ਚਾਹੁੰਦੇ ਹਾਂ ਕਿ ਸਾਡਾ ਧੀ ਪੁੱਤਰ ਕੋਈ ਮਾੜਾ ਕਰਮ ਨਾ ਕਰੇ, ਉਹ ਜੁਰਮ ਦੀ ਦੁਨੀਆ ਵਿੱਚ ਪੈਰ ਨਾ ਰੱਖੇ, ਤੇ ਆਪਣੇ ਬੱਚਿਆਂ ਨੂੰ ਗੁਰੂ ਦੀ ਸੰਗਤ ਵਿੱਚ ਲੈ ਕੇ ਆਈਏ। ਜਿਨ੍ਹਾਂ ਨੂੰ ਗੁਰੂ ਦੀ ਸੰਗਤ ਨਸੀਬ ਹੋ ਜਾਏ, ਉਹਨਾਂ ਦਾ ਸਾਧ ਸੰਗਤ ਫਿਰ ਸਾਰੀ ਆਰਬਲਾ ਹੀ ਸਫਲੀ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਸਾਹਿਬਜ਼ਾਦੇ ਬਾਬੇ ਅਜੀਤ ਸਿੰਘ ਜੀ ਨੇ ਜਵਾਨੀ ਵਿੱਚ ਪੈਰ ਧਰਿਆ, ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜਿੱਥੇ ਦੁਨਿਆਵੀ ਵਿੱਦਿਆ ਦਾ ਪ੍ਰਬੰਧ ਕਰਦੇ ਨੇ, ਉਸ ਦੇ ਨਾਲ ਹੀ ਆਪਣੇ ਸਾਹਿਬਜ਼ਾਦੇ ਨੂੰ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਉਣ ਲੱਗੇ। ਥੋੜੇ ਦਿਨਾਂ ਦੇ ਅੰਦਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਉਹ ਨੇਜਾਬਾਜੀ ਸਿੱਖ ਗਏ, ਤਲਵਾਰਬਾਜੀ ਸਿੱਖੀ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਨਿਸ਼ਾਨਾ ਬਹੁਤ ਪੱਕਾ ਏ, ਤੀਰ ਅੰਦਾਜ਼ੀ ਵੀ ਹਾਸਲ ਕੀਤੀ। ਇੱਕ ਚੰਗੇ ਘੋੜ ਸਵਾਰ ਹੋ ਨਿਬੜੇ ਬਾਬਾ ਅਜੀਤ ਸਿੰਘ ਜੀ। ਬਾਬਾ ਅਜੀਤ ਸਿੰਘ ਜੀ ਨੇ ਜਵਾਨੀ ਵਿੱਚ ਪੈਰ ਰੱਖਿਆ, ਬਹੁਤ ਵੱਡੇ ਸੂਰਮੇ ਹੋ ਨਿਬੜੇ ਨੇ। ਕਿਉਂਕਿ ਜਦੋਂ ਅਸੀਂ ਬਾਬਾ ਅਜੀਤ ਸਿੰਘ ਜੀ ਦਾ ਜੀਵਨ ਪੜ੍ਹਦੇ ਆ ਨਾ, ਪਤਾ ਲੱਗਦਾ ਏ ਵੀ ਜਿੰਨੀਆਂ ਵੀ ਜੰਗਾਂ ਬਾਬਾ ਅਜੀਤ ਸਿੰਘ ਜੀ ਨੇ ਲੜੀਆਂ, ਸਾਰੀਆਂ ਜੰਗਾਂ ਦੇ ਵਿੱਚ ਫਤਿਹ ਹਾਸਲ ਕੀਤੀ।
ਕਲਗੀਧਰ ਪਾਤਸ਼ਾਹ ਜੀ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ। ਬਸੀ ਕਲਾਂ ਦੀ ਸੰਗਤ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਆਈ। ਉਹਨਾਂ ਨੇ ਆ ਕੇ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਇਲਾਕੇ ਦਾ ਹਾਕਮ ਜਾਬਰ ਖਾਂ ਬੜਾ ਹੀ ਜ਼ੁਲਮੀ ਬਿਰਤੀ ਦਾ ਧਾਰਨੀ ਹੈ। ਸੰਗਤ ਆਪ ਜੀ ਦੇ ਦਰਸ਼ਨਾਂ ਵਾਸਤੇ ਆਉਂਦੀ ਹੈ ਤੇ ਰਾਹ ਵਿੱਚ ਉਹਨਾਂ ਤੋਂ ਕਾਰ ਭੇਟਾ ਖੋਹ ਲੈਂਦਾ ਹੈ। ਉਹ ਸਾਡੀਆਂ ਧੀਆਂ ਦੀ ਬੇਪਤੀ ਕਰਦਾ ਹੈ ਤੇ ਸਾਡੀ ਉਸ ਦੇ ਸਾਹਮਣੇ ਕੋਈ ਪੇਸ਼ ਨਹੀਂ ਜਾਂਦੀ। ਤੁਸੀਂ ਕਿਰਪਾ ਕਰੋ। ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਨਾ ਆਪਣੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਨੂੰ ਆਵਾਜ਼ ਲਗਾਈ। ਬਾਬਾ ਅਜੀਤ ਸਿੰਘ ਜੀ ਆਏ। ਮਹਾਰਾਜ ਨੇ ਡਿਊਟੀ ਲਗਾਈ ਵੀ ਸਿੰਘਾਂ ਦਾ ਜਥਾ ਲੈ ਜਾਓ, ਬਸੀ ਕਲਾਂ ਦਾ ਹਾਕਮ ਜਾਬਰ ਖਾਂ ਇਹ ਪਰਜਾ ਦੇ ਉੱਪਰ ਜ਼ੁਲਮ ਕਰਦਾ ਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦਾ ਘਰ ਐਸਾ ਏ, ਨਾ ਕਿਸੇ ਤੇ ਜ਼ੁਲਮ ਕਰਦਾ ਏ ਤੇ ਨਾ ਕਿਸੇ ਦਾ ਜ਼ੁਲਮ ਸਹਾਰਦਾ ਹੈ। ਸਤਿਗੁਰਾਂ ਨੇ ਵਚਨ ਕੀਤੇ, ਪੁੱਤਰ ਜੀ ਜਾਓ, ਇਹ ਗਰੀਬ ਲੋਕ ਸਾਡੇ ਦਰ ਤੇ ਫਰਿਆਦ ਲੈ ਕੇ ਆਏ ਨੇ, ਇਹਨਾਂ ਦੀ ਮਦਦ ਕਰਨੀ ਬਣਦੀ ਏ। ਤੇ ਬਾਬਾ ਅਜੀਤ ਸਿੰਘ ਜੀ ਸਤ ਬਚਨ ਕਹਿ ਕੇ, ਵੇਖੋ ਜਵਾਨੀ ਵਿੱਚ ਬਲ ਏ, ਜੋਸ਼ ਹੈ, ਕੁਝ ਨਵਾਂ ਕਰਨ ਦਾ ਜਜ਼ਬਾ ਹੁੰਦਾ ਹੈ, ਪਰ ਜੇਕਰ ਬਲ ਨੂੰ, ਜੋਸ਼ ਨੂੰ, ਕੁਝ ਨਵਾਂ ਕਰਨ ਦੇ ਜਜ਼ਬੇ ਨੂੰ ਸਹੀ ਦਿਸ਼ਾ ਦਿੱਤੀ ਜਾਏ ਤੇ ਉਹ ਬਾਬਾ ਅਜੀਤ ਸਿੰਘ ਜੀ ਵਾਂਗੂ ਚੰਗੇ ਸੂਰਮੇ ਹੋ ਨਿਬੜਦੇ ਨੇ। ਜਦੋਂ ਕਿਸੇ ਦੇ ਉੱਪਰ ਜ਼ੁਲਮ ਹੁੰਦਾ ਏ, ਧੱਕਾ ਹੁੰਦਾ ਹੈ, ਤੇ ਇਸ ਤਰ੍ਹਾਂ ਦੇ ਸੂਰਮੇ ਫਿਰ ਰਣ ਖੇਤਰ ਦੇ ਵਿੱਚ ਜੂਝਦੇ ਨੇ ਤੇ ਉਹਨਾਂ ਜ਼ਾਲਮਾਂ ਨੂੰ ਸੋਧਾ ਲਾਉਣਗੇ। ਤੇ ਜੇਕਰ ਜਵਾਨੀ ਵਿੱਚ ਬਲ ਹੋਵੇ, ਜੋਸ਼ ਹੋਵੇ, ਕੁਝ ਨਵਾਂ ਕਰਨ ਦਾ ਜਜ਼ਬਾ ਅੰਦਰ ਹੋਵੇ, ਜੇਕਰ ਇਹਨੂੰ ਸਹੀ ਦਿਸ਼ਾ ਨਾ ਦਿੱਤੀ ਜਾਏ, ਉਹ ਬੰਦਾ ਫਿਰ ਲੋਕਾਂ ਦੇ ਉੱਪਰ ਜ਼ੁਲਮ ਕਰਦਾ ਹੈ। ਇਸੇ ਤਰ੍ਹਾਂ ਬਾਬਾ ਅਜੀਤ ਸਿੰਘ ਜੀ ਤਿੰਨਾਂ ਦਾ ਬਚਪਨ ਵੀ ਗੁਰਮਤ ਵਿੱਚ ਬਤੀਤ ਹੋਇਆ, ਜਵਾਨੀ ਵਿੱਚ ਪੈਰ ਧਰਿਆ ਤਾਂ ਵੀ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਇਹ ਗੱਲ ਕਹਿਣੀ ਕੀਤੀ ਸੀ ਕਿ ਪੁੱਤਰ ਜੀ, ਜਵਾਨੀ ਪੈਰਾਂ ਤੇ ਖੜੇ ਹੋਣ ਦੀ ਤਿਆਰੀ ਏ, ਨੌਜਵਾਨ ਦੇਸ਼ ਦਾ ਸਰਮਾਇਆ ਹੁੰਦੇ ਨੇ ਤੇ ਅਸੀਂ ਤੁਹਾਨੂੰ ਇਹ ਸਿੱਖਿਆ ਦਿੰਦੇ ਹਾਂ ਵੀ ਭੈ ਕਾਹੂ ਕੋ ਦੇਤ ਨ ਨਹਿ ਪੈ ਮਾਨਤ ਆਨ। ਇਹੀ ਕਾਰਨ ਹੈ ਕਿ ਬਾਬਾ ਅਜੀਤ ਸਿੰਘ ਜੀ ਆਪਣੇ ਨਾਲ ਸਿੰਘਾਂ ਦਾ ਜਥਾ ਲੈ ਕੇ ਗਏ ਬਸੀ ਪਠਾਣਾ। ਉੱਥੇ ਜਾ ਕੇ ਜਾਬਰ ਖਾਂ ਇਸ ਜ਼ਾਲਮ ਬਿਰਤੀ ਵਾਲੇ ਨੂੰ ਸੋਧਾ ਲਾਇਆ ਤੇ ਘਸੀਟ ਕੇ ਗੁਰੂ ਦਰਬਾਰ ਦੇ ਵਿੱਚ ਲੈ ਕੇ ਆਏ। ਇਸ ਤੋਂ ਬਾਅਦ ਅਖੀਰਲਾ ਜੰਗ ਬਾਬਾ ਅਜੀਤ ਸਿੰਘ ਜੀ ਨੇ ਸਤਾਰਾਂ ਸੌ ਪੰਜ ਈਸਵੀ ਨੂੰ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਲੜਿਆ।
ਤੇ ਇਹ ਜਿਹੜਾ ਜੰਗ ਏ, ਬੇਸ਼ੱਕ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਇਸ ਜੰਗ ਦੇ ਅੰਦਰ ਸ਼ਹਾਦਤ ਦੀ ਅਵਧੀ ਨੂੰ ਮਾਣਦੇ ਨੇ, ਪਰ ਰਹਿੰਦੀ ਦੁਨੀਆ ਤੱਕ ਇਸ ਜੰਗ ਦੇ ਨਾਲ ਹੋਰ ਕਿਸੇ ਵੀ ਜੰਗ ਨੂੰ ਆਪਾਂ ਤੁਲਨਾ ਨਹੀਂ ਦੇ ਸਕਦੇ, ਕਿਉਂਕਿ ਜਿੰਨੀਆਂ ਵੀ ਜੰਗਾਂ ਹੋਈਆਂ ਜ਼ਾਰ ਜੋਰੂ ਅਤੇ ਜ਼ਮੀਨ ਨੂੰ ਲੈ ਕਰਕੇ, ਪਰ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ, ਸਾਹਿਬਜ਼ਾਦੇ ਨੇ ਜਿਹੜੀ ਜੰਗ ਲੜੀ, ਉਹ ਨਾ ਤੇ ਸਾਧ ਸੰਗਤ ਕਿਸੇ ਜ਼ਮੀਨ ਨੂੰ ਲੈ ਕਰਕੇ ਸੀ, ਨਾ ਮਾਇਆ ਦੀ ਖਾਤਰ, ਤੇ ਨਾ ਹੀ ਇਸ ਜੰਗ ਦਾ ਕਾਰਨ ਕੋਈ ਇਸਤਰੀ ਸੀ। ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦਾ ਸੁਪੁੱਤਰ ਜ਼ੁਲਮ ਦਾ ਖਾਤਮਾ ਕਰਨ ਦੇ ਲਈ ਹੱਥ ਵਿੱਚ ਸ਼ਸਤਰ ਚੁੱਕਦਾ ਹੈ ਤੇ ਜ਼ੁਲਮ ਦਾ ਖਾਤਮਾ ਕਰਦੇ ਹੋਏ ਸ਼ਹਾਦਤ ਦੀ ਅਵਧੀ ਨੂੰ ਮਾਣਦਾ ਹੈ। ਅੱਜ ਲੋੜ ਏ ਬਾਬਾ ਅਜੀਤ ਸਿੰਘ ਜੀ ਦੇ ਜੀਵਨ ਤੋਂ ਸੇਧ ਲੈਣ ਦੀ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ। ਬਾਬਾ ਅਜੀਤ ਸਿੰਘ ਦੇ ਜੀਵਨ ਉਹ ਸਾਡੇ ਵਾਸਤੇ ਚਾਨਣ ਮੁਨਾਰਾ ਹੈ। ਇਹੀ ਕਾਰਨ ਹੈ ਕਿ ਸਮੁੱਚਾ ਸਿੱਖ ਪੰਥ ਅੱਜ ਜਦੋਂ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਏ ਤੇ ਆਪਾਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੇ ਚਾਰ ਸਾਹਿਬਜ਼ਾਦਿਆਂ ਦੀ ਕਮਾਈ ਦਾ ਧਿਆਨ ਧਰ ਕੇ ਕਹਿੰਦੇ ਹਾਂ, ਬੋਲੋ ਜੀ ਵਾਹਿਗੁਰੂ। ਇਸ ਤਰ੍ਹਾਂ ਦੀ ਕਮਾਈ ਅੱਜ ਅਸੀਂ ਵੀ ਆਪਣੇ ਜੀਵਨ ਦੇ ਵਿੱਚ ਕਰੀਏ ਤਾਂ ਕਿ ਸਾਡੇ ਵੀ ਹੋ ਸਕਣ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਤਨੀਆਂ ਕੁ ਵਿਚਾਰਾਂ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।